ਪਿਆਰੀ ਸੰਗਤ ਜੀ, ਇੱਕ ਵਾਰ ਇੱਕ ਨੌਜਵਾਨ ਸੰਤਾਂ ਕੋਲ ਆਇਆ। ਉਸ ਦਾ ਚਿਹਰਾ ਉਦਾਸ ਸੀ, ਅੱਖਾਂ ਵਿੱਚ ਬੇਚੈਨੀ ਸੀ। ਮੱਥਾ ਟੇਕ ਕੇ ਕਹਿੰਦਾ, ਬਾਬਾ ਜੀ, ਮੇਰੇ ਕੋਲ ਸਭ ਕੁਝ ਹੈ, ਪੈਸਾ, ਮਕਾਨ, ਪਰਿਵਾਰ, ਪਰ ਮਨ ਕਦੇ ਸ਼ਾਂਤ ਨਹੀਂ ਰਹਿੰਦਾ। ਸਕੂਨ ਕਿੱਥੇ ਹੈ? ਬਾਬਾ ਜੀ ਕਹਿੰਦੇ, ਪੁੱਤਰ, ਮਨ ਦਾ ਸਕੂਨ ਕਿਸੇ ਦੁਕਾਨ, ਮੰਦਰ ਜਾਂ ਮਸਜਿਦ ਵਿੱਚ ਨਹੀਂ ਮਿਲਦਾ। ਇਹ ਤੇਰੇ ਅੰਦਰ ਹੀ ਵਸਦਾ ਹੈ, ਪਰ ਤੂੰ ਬਾਹਰ ਭਟਕ ਰਿਹਾ ਹੈ। ਜਿਵੇਂ ਕੋਈ ਚਿਰਾਗ ਆਪਣੇ ਹੀ ਘਰ ਵਿੱਚ ਹੋਵੇ ਤੇ ਬੰਦਾ ਰੋਸ਼ਨੀ ਬਾਹਰ ਲੱਭਦਾ ਫਿਰੇ, ਤੂੰ ਵੀ ਸਕੂਨ ਨੂੰ ਬਾਹਰ ਲੱਭ ਰਿਹਾ ਹੈ। ਬਾਬਾ ਜੀ ਨੇ ਉਸਦੇ ਸਿਰ ਤੇ ਹੱਥ ਰੱਖ ਕੇ ਕਿਹਾ, ਸਿਮਰਨ ਸਿਰਫ ਜ਼ੁਬਾਨ ਨਾਲ ਨਹੀਂ ਕਰਨਾ, ਦਿਲ ਨਾਲ ਕਰਨਾ ਹੈ। ਜਦ ਤੂੰ ਹਰ ਸਾਹ ਵਿੱਚ ਵਾਹਿਗੁਰੂ ਨੂੰ ਯਾਦ ਕਰੇਗਾ, ਹਰ ਕੰਮ ਵਿੱਚ ਉਸ ਦੀ ਰਜ਼ਾ ਮੰਨੇਗਾ, ਫਿਰ ਤੈਨੂੰ ਕੋਈ ਚਿੰਤਾ ਛੂਹ ਨਹੀਂ ਸਕੇਗੀ। ਸੰਗਤ ਜੀ, ਸਕੂਨ ਉਸ ਵੇਲੇ ਆਉਂਦਾ ਹੈ ਜਦ ਮਨ ਰੱਬ ਨਾਲ ਜੁੜ ਜਾਂਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਉਸ ਦੀ ਮਰਜ਼ੀ ਵਿੱਚ ਰੱਖਦੇ ਹਾਂ, ਫਿਰ ਦੁਨੀਆ ਦੀ ਕੋਈ ਤਕਲੀਫ ਸਾਨੂੰ ਹਿਲਾ ਨਹੀਂ ਸਕਦੀ। ਸਕੂਨ ਦੀ ਕੁੰਜੀ ਬਾਹਰ ਨਹੀਂ ਹੈ, ਅੰਦਰ ਹੈ, ਨਾਮ ਵਿੱਚ ਹੈ, ਸਿਮਰਨ ਵਿੱਚ ਹੈ, satsang ਵਿੱਚ ਹੈ।